ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gharelu channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜਾ ਡਿਜ਼ਾਈਨ ਬਣਾਵਾਂਗੇ ਆਪਾਂ ਬਹੁਤ ਹੀ ਸੌਖਾ ਹੈ, ਬਿਗਨਰ ਵੀ ਆਸਾਨੀ ਨਾਲ ਬਣਾ ਸਕਦੇ ਆ। ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ ਇਹਨੂੰ। ਇਹ ਤੁਸੀਂ ਕੁੰਡੇ two plus two plus two ਦੇ ਹਿਸਾਬ ਨਾਲ ਲੈਣੇ ਆ, ਡਿਜ਼ਾਈਨ ਸੈੱਟ ਆ ਜਾਊਗਾ ਤੁਹਾਡਾ। ਇਹ ਰਾਈਟ ਸਾਈਡ ਹੈ, ਪਹਿਲੀ ਸਿਲਾਈ ਆਪਣੀ ਬੇਸਿਕ ਰੋ ਹੈ ਇਹ। ਇਹ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲਾਂਗੇ। ਇਹ ਡਿਜ਼ਾਈਨ ਖੁੱਲ੍ਹਦਾ ਹੈ ਬਾਰਡਰ ਤੋਂ ਬਾਅਦ। ਜੇ ਤੁਸੀਂ ਕੁੰਡੇ ਵਧਾਉਣੇ ਆ ਤਾਂ ਇਹਦੇ ਵਿੱਚ ਵਧਾਉਣ ਦੀ ਲੋੜ ਨਹੀਂ, ਡਿਜ਼ਾਈਨ ਖੁੱਲ੍ਹਦਾ ਹੈ ਇਹ। ਰਾਈਟ ਸਾਈਡ ਹੈ, ਸਿੱਧੀ ਸਿਲਾਈ ਆਪਾਂ ਬਣਾ ਲਈ। ਹੁਣ ਆਪਣੀ ਰੋਂਗ ਸਾਈਡ ਆ ਗਏ ਆਪਾਂ। ਦੂਸਰੀ ਸਿਲਾਈ ਇਹ ਬੇਸਿਕ ਰੋ ਆਪਾਂ ਸਾਰੀ ਪੁੱਠੀ ਬਣਾ ਲਾਂਗੇ। ਇੱਕ ਵਾਰੀ ਪਾਉਣੀ ਹੈ ਇਹ ਦੋ ਸਿਲਾਈਆਂ, ਦੁਬਾਰਾ ਨਹੀਂ ਪਾਉਣੀਆਂ ਡਿਜ਼ਾਈਨ 'ਚ। ਇਹ ਤੁਸੀਂ ਕਿਸੇ ਵੀ ਕੋਟੀ, ਸਵਾਟਰ, ਜੈਕਟ ਕਿਸੇ ਤੇ ਵੀ ਪਾ ਸਕਦੇ ਹੋ, ਬੱਚਿਆਂ ਦੇ ਸਵਾਟਰ ਤੇ। ਦੂਸਰੀ ਸਿਲਾਈ ਬਣਾ ਲਈ ਆਪਾਂ। ਹੁਣ ਆਪਾਂ ਰਾਈਟ ਸਾਈਡ ਆ ਗਏ, ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾਵਾਂਗੇ। ਪਹਿਲਾ ਕੁੰਡਾ ਆਪਾਂ ਸਿੱਧਾ ਸਲਿੱਪ ਕਰ ਲਾਂਗੇ, ਧਾਗਾ ਆਪਣੇ ਵੱਲ ਕਰਕੇ ਫਿਰ ਦੋ ਕੁੰਡੇ ਪੁੱਠੇ ਬੁਣਾਂਗੇ ਆਪਾਂ। ਫਿਰ ਜਿਹੜੇ ਕੁੰਡੇ ਬੁਣੇ ਆ ਦੋ ਕੁੰਡੇ ਪੁੱਠੇ, ਧਾਗਾ ਇੱਧਰ ਹੀ ਰਹਿਣ ਦੇਵਾਂਗੇ, ਇਹਨਾਂ ਨੂੰ ਖੱਬੇ ਹੱਥ ਵਾਲੀ ਸਿਲਾਈ 'ਚ ਲੈ ਲਾਂਗੇ। ਫਿਰ ਧਾਗਾ ਉੱਧਰ ਕਰਕੇ ਫਿਰ ਦੋ ਇਹਨਾਂ ਨੂੰ ਦੁਬਾਰਾ ਫਿਰ ਸਿੱਧੇ ਬੁਣਾਂਗੇ। ਪਹਿਲਾ ਕੁੰਡਾ ਆਪਾਂ ਸਲਿੱਪ ਕੀਤਾ ਸੀ, ਦੋ ਨੂੰ ਬੁਣਿਆ ਆਪਾਂ, ਧਾਗਾ ਆਪਣੇ ਵੱਲ ਕਰਕੇ ਫਿਰ ਦੋ ਕੁੰਡੇ ਪੁੱਠੇ, ਧਾਗਾ ਇੱਧਰ ਹੀ ਰਹਿਣ ਦੇਣਾ। ਹੁਣ ਇਹਨਾਂ ਦੋਨਾਂ ਕੁੰਡਿਆਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ 'ਚ ਲੈ ਲਾਂਗੇ, ਫਿਰ ਧਾਗਾ ਉੱਧਰ ਕਰਕੇ ਫਿਰ ਇਹਨਾਂ ਨੂੰ ਸਿੱਧੇ ਬੁਣਾਂਗੇ ਦੋਨਾਂ ਕੁੰਡਿਆਂ ਨੂੰ। ਦੋ ਵਾਰ ਬੁਣੇ ਜਾਂਦੇ ਆ ਇਹ। ਫਿਰ ਧਾਗਾ ਆਪਣੇ ਵੱਲ ਕਰਕੇ ਫਿਰ ਦੋ ਕੁੰਡੇ ਪੁੱਠੇ, ਫਿਰ ਧਾਗਾ ਇੱਧਰ ਹੀ ਰਹਿਣ ਦੇਵਾਂਗੇ। ਫਿਰ ਇਹਨਾਂ ਦੋਨਾਂ ਕੁੰਡਿਆਂ ਨੂੰ ਆਪਾਂ ਖੱਬੇ ਹੱਥ ਵਾਲੀ ਸਿਲਾਈ 'ਚ ਲੈ ਲਾਂਗੇ, ਧਾਗਾ ਉੱਧਰ ਕਰਕੇ ਫਿਰ ਦੋ ਕੁੰ ਇਹਨਾਂ ਨੂੰ ਦੁਬਾਰਾ ਫਿਰ ਸਿੱਧੇ ਬੁਣਾਂਗੇ। ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਧਾਗਾ ਇੱਧਰ ਹੀ ਰਹਿਣ ਦੇਵਾਂਗੇ। ਫਿਰ ਇਹਨਾਂ ਨੂੰ ਦੋਨਾਂ ਨੂੰ ਖੱਬੇ ਹੱਥ ਵਾਲੀ ਸਿਲਾਈ 'ਚ ਲੈ ਲਾਂਗੇ ਕੁੰਡਿਆਂ ਨੂੰ। ਫਿਰ ਧਾਗਾ ਨੂੰ ਉੱਧਰ ਕਰਕੇ ਇਹਨਾਂ ਦੋਨਾਂ ਨੂੰ ਸਿੱਧੇ ਬੁਣ ਲਓ। ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਹੀ ਬਣਾਉਣੀ ਹੈ। ਬਹੁਤ ਸੌਖਾ ਡਿਜ਼ਾਈਨ ਹੈ। ਦੋ ਵਾਰ ਬੁਣੇ ਜਾਂਦੇ ਕੁੰਡੇ, ਜਲਦੀ ਤਿਆਰ ਹੋ ਜਾਂਦਾ ਹੈ। ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਫਿਰ ਇਹਨਾਂ ਨੂੰ ਖੱਬੇ ਹੱਥ ਵਾਲੀ ਸਿਲਾਈ 'ਚ ਲੈ ਲਾਂਗੇ। ਫਿਰ ਧਾਗਾ ਉੱਧਰ ਕਰਕੇ ਇਹਨਾਂ ਨੂੰ ਸਿੱਧੇ ਬੁਣ ਲਾਂਗੇ। ਲਾਸਟ ਵਾਲਾ ਰਾਈਟ ਸਾਈਡ ਹੈ, ਸਿੱਧਾ ਬੁਣ ਲਓ। ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈ ਇਹ। ਫਿਰ ਆਪਾਂ ਰੋਂਗ ਸਾਈਡ ਆ ਗਏ, ਡਿਜ਼ਾਈਨ ਦੀ ਦੂਸਰੀ ਸਿਲਾਈ, ਇਹਨਾਂ ਨੂੰ ਸਾਰੇ ਆਪਾਂ ਪੁੱਠੇ ਬੁਣ ਲਾਂਗੇ, ਸਾਰੀ ਸਿਲਾਈ ਪੁੱਠੀ ਬਣਾ ਲਾਂਗੇ। ਦੋ ਸਿਲਾਈਆਂ ਪਾ ਲਈਆਂ ਆਪਾਂ ਡਿਜ਼ਾਈਨ ਦੀਆਂ, ਡਿਜ਼ਾਈਨ ਕੰਪਲੀਟ ਹੋ ਗਿਆ। ਇਹਨਾਂ ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਨਾ ਦੋ ਨੂੰ। ਇਸ ਤਰ੍ਹਾਂ ਬਣ ਜਾਂਦਾ ਡਿਜ਼ਾਈਨ, ਬਹੁਤ ਵਧੀਆ ਡਿਜ਼ਾਈਨ ਨਿੱਕਾ ਨਿੱਕਾ ਬਣਦਾ। ਤੁਸੀਂ ਬਸ ਉੱਪਰੋਂ ਕੁੰਡੇ ਨਹੀਂ ਵਧਾਉਣੇ, ਨਹੀਂ ਜ਼ਿਆਦਾ ਲੂਜ਼ ਹੋ ਜਾਊਗਾ ਤੁਹਾਡਾ ਸਵੈਟਰ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਆਹ ਰੋਂਗ ਸਾਈਡ ਹੈ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.